ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣਾਂ ਤੇ ਵੀਰਾਂ ਦੇ ਲਈ ਹੈ ਜੋ ਇਹੋ ਜਿਹੀ ਥਾਂ ਤੇ ਖੜ ਗਏ ਹਨ ਕਿ ਜਿੱਥੇ ਉਹਨਾਂ ਨੂੰ ਅੱਗੇ ਜਾਣ ਦੇ ਲਈ ਰਾਹ ਨਹੀਂ ਲੱਭ ਰਿਹਾ, ਜਿਨ੍ਹਾਂ ਦਾ ਕੋਈ ਭਾਰੀ ਨੁਕਸਾਨ ਹੋ ਗਿਆ ਹੈ ਜਾਂ ਫਿਰ ਜਿਨ੍ਹਾਂ ਦੇ ਸਿਰ ਦੇ ਉੱਤੇ ਬਹੁਤ ਸਾਰਾ ਕਰਜ਼ਾ ਚੜ ਗਿਆ ਹੈ, ਜਾਂ ਫਿਰ ਉਹ ਕਿਸੇ ਪਿਆਰੇ ਕਿਸੇ ਕਰਕੇ ਜੋ ਉਹਨਾਂ ਤੋਂ ਦੂਰ ਹੋ ਗਿਆ ਹੈ, ਦੁਖੀ ਹੋ ਗਿਆ ਹੈ। ਕੋਈ ਵੀ ਦੁੱਖ ਹੋਵੇ, ਬਸ ਹਾਲਾਤ ਇਹ ਬਣ ਗਏ ਹਨ ਕਿ ਉਹਨਾਂ ਦਾ ਮਨ ਸਵੇਰੇ ਸ਼ਾਮ ਦੁਖੀ ਰਹਿੰਦਾ ਹੈ, ਆਪਣੇ ਆਪ ਨੂੰ ਕਮਜ਼ੋਰ ਕਰ ਲਿਆ ਹੈ ਤੇ ਸੋਚਾਂ ਸੋਚਦੇ ਰਹਿੰਦੇ ਨੇ, ਦੁਖੀ ਰਹਿੰਦੇ ਨੇ। ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜੇਕਰ ਤੁਹਾਡੀ ਜ਼ਿੰਦਗੀ 'ਚ ਫਿਕਰ, ਚਿੰਤਾ, ਜਿੱਥੇ ਸਮਝ ਨਹੀਂ ਲੱਗ ਰਹੀ ਕਿ ਮੈਂ ਅੱਗੇ ਕੀ ਕਰਾਂ, ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣੋ। ਤੁਸੀਂ ਕਿਸੇ ਨਾ ਕਿਸੇ ਫੈਸਲੇ ਤੇ ਜ਼ਰੂਰ ਪਹੁੰਚ ਜਾਓਗੇ, ਤੁਹਾਨੂੰ ਆਪਣੀ ਜ਼ਿੰਦਗੀ ਦਾ ਰਾਹ ਮਿਲ ਜਾਵੇਗਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਪੰਜਵੇਂ ਪਾਤਸ਼ਾਹ ਵੱਲੋਂ ਦੱਸੀ ਹੋਈ ਉਹ ਜੁਗਤੀ ਦੱਸਣ ਜਾ ਰਹੇ ਹਾਂ, ਜਿਸ ਜੁਗਤੀ ਨੂੰ ਆਪਾਂ ਜੇਕਰ ਸਾਲ ਦੇ ਵਿੱਚ ਇੱਕ ਵਾਰ ਵੀ ਅਜਮਾ ਲੈਂਦੇ ਹਾਂ ਜਾਂ ਕਰ ਲੈਂਦੇ ਹਾਂ, ਤਾਂ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਤੇ ਵੀ ਜ਼ਰੂਰ ਕਿਰਪਾ ਕਰਨਗੇ, ਸਾਡੇ ਮੰਗਣ ਵਾਲੇ ਹੱਥਾਂ ਨੂੰ ਵੰਡਣ ਵਾਲਾ ਬਣਾ ਦੇਣਗੇ। ਤਾਂ ਉਹ ਕਿਹੜੀ ਜੁਗਤੀ ਹੈ, ਇਸੇ ਵਿਸ਼ੇ ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਹੈ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸਾਖੀ ਦੱਸਣ ਜਾ ਰਹੀ ਹਾਂ, ਧਿਆਨ ਦੇ ਨਾਲ ਜ਼ਰੂਰ ਸੁਣਿਓ ਜੇ ਅਤੇ ਸਾਖੀ ਸੁਣਦਿਆਂ ਸੁਣਦਿਆਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ। ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਗਈ ਸਿੱਖ ਨੂੰ ਸਿੱਖਿਆ ਜੋ ਤੁਹਾਡੇ ਬੜੀ ਹੀ ਕੰਮ ਆਵੇਗੀ। ਕਹਿੰਦੇ ਗੁਰੂ ਪਾਤਸ਼ਾਹ ਜੀ ਦੇ ਦੋ ਸਿੱਖ ਸੀ, ਮਦਨ ਸਿੰਘ ਅਤੇ ਭਾਈ ਲੌਰਾ ਸਿੰਘ। ਤੇ ਭਾਈ ਲੌਰਾ ਸਿੰਘ ਸਾਹਿਬਜ਼ਾਦਿਆਂ ਦੇ ਖਿਡਾਰੂ ਸਨ ਤੇ ਭਾਈ ਮਦਨ ਸਿੰਘ ਵੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਸਨ। ਭਾਈ ਮਦਨ ਸਿੰਘ ਵਪਾਰੀ ਸਿੱਖ ਸੀ, ਇਹ ਬੜਾ ਅਮੀਰ ਸੀ ਤੇ ਭਾਈ ਲੌਰਾ ਸਿੰਘ ਨੇ ਇਹਦੇ ਕੋਲੋਂ 1000 ਰੁਪਇਆ ਉਧਾਰਾ ਲਿਆ। ਮਦਨ ਸਿੰਘ ਅਮੀਰ ਸੀ, ਉਸਨੇ ਕਿਹਾ ਕਿ ਕੋਈ ਗੱਲ ਨਹੀਂ, ਜੇ ਉਧਾਰੇ ਲਏ ਨੇ ਭਾਵੇਂ ਮੋੜੇ ਨਾ ਲਾਹੌਰਾ ਸਿੰਘ, ਕੋਈ ਗੱਲ ਨਹੀਂ। ਫਿਰ ਕੀ ਹੋਇਆ ਸਾਧ ਸੰਗਤ ਜੀ, ਹੌਲੀ ਹੌਲੀ ਭਾਈ ਮਦਨ ਸਿੰਘ ਦਾ ਕਾਰੋਬਾਰ ਮੰਦਾ ਪੈ ਗਿਆ ਤੇ ਉਹ ਗਰੀਬ ਹੁੰਦਾ ਗਿਆ। ਪੈਸੇ ਘਰ ਦੇ ਵਿੱਚ ਮੁੱਕ ਗਏ। ਇਹਦੀ ਘਰਵਾਲੀ ਝਗੜਾ ਕਰੇ ਕਿ ਤੂੰ ਜਾ ਲਾਹੌਰਾ ਸਿੰਘ ਦੇ ਕੋਲ, ਉਹਨੇ ਪੈਸੇ ਉਧਾਰੇ ਜਿਹੜੇ ਲਏ ਹਨ ਉਸ ਕੋਲ ਲੈ ਕੇ ਆ। ਪੈਸੇ ਸਾਡੇ ਤੋਂ ਇੰਨੇ ਚਿਰ ਦੇ ਉਸਨੇ ਵਰਤਣ ਦੇ ਵਾਸਤੇ ਲਏ ਸੀ, ਦਿੱਤੇ ਨਹੀਂ ਹਨ, ਹੁਣ ਤਾਂ ਦੇ ਦੇਵੇ। ਜਦੋਂ ਸਾਡੇ ਕੋਲ ਹੈਗੇ ਸੀ ਅਸੀਂ ਨਹੀਂ ਮੰਗੇ, ਹੁਣ ਜੇ ਸਾਡੇ ਕੋਲ ਨਹੀਂ ਹੈਗੇ ਸਾਡੇ ਪੈਸੇ ਤਾਂ ਮੋੜ ਦੇਵੇ।
ਭਾਈ ਮਦਨ ਸਿੰਘ ਆਪਣੀ ਘਰਵਾਲੀ ਦੇ ਕਹਿਣ ਤੇ ਭਾਈ ਲਾਹੌਰਾ ਸਿੰਘ ਦੇ ਕੋਲ ਗਿਆ ਤੇ ਕਿਹਾ, ਭਾਈ ਲਾਹੌਰਾ ਸਿੰਘ ਜੀ, ਦੇਖੋ, ਜਦੋਂ ਮੇਰੇ ਕੋਲ ਪੈਸੇ ਸੀ ਮੈਂ ਤੁਹਾਡੀ ਮਦਦ ਕੀਤੀ ਤੇ ਹੁਣ ਮੇਰੇ ਕੋਲ ਵੀ ਬੜੀ ਤੰਗੀ ਹੈ, ਤੁਸੀਂ ਆਪਣਾ ਕਾਰਜ ਸਵਾਰ ਲਿਆ ਹੈ, ਕਿੰਨਾ ਸਮਾਂ ਬੀਤ ਗਿਆ ਹੈ, ਮੈਨੂੰ ਮੇਰੇ ਪੈਸੇ ਮੋੜ ਦਿਓ। ਤੇ ਭਾਈ ਲਾਹੌਰਾ ਸਿੰਘ ਅੱਗੋਂ ਕਹਿੰਦਾ, ਤੂੰ ਗੁਰੂ ਦਾ ਸਿੱਖ ਹੋ ਕੇ ਐਵੇਂ ਮਾਇਆ 'ਚ ਫਸਿਆ ਰਹਿੰਦਾ ਹੈ। ਸਾਧ ਸੰਗਤ, ਦੇਣ ਵਾਲੀ ਸਿੱਖਿਆ ਉਹਨੂੰ ਦੇਣ ਲੱਗ ਪਿਆ। ਕਹਿੰਦਾ, ਮਾਇਆ ਦੀਆਂ ਗੱਲਾਂ ਨਾ ਕਰਿਆ ਕਰ, ਨਾਮ ਜਪਿਆ ਕਰ, ਮਾਇਆ ਦੀਆਂ ਗੱਲਾਂ ਨਾ ਕਰਿਆ ਕਰ। ਭਾਈ ਲਾਹੌਰਾ ਸਿੰਘ ਭਾਈ ਮਦਨ ਸਿੰਘ ਜੀ ਨੂੰ ਸਿੱਖਿਆ ਦੇਵੇ। ਭਾਈ ਮਦਨ ਸਿੰਘ ਜੀ ਫਿਰ ਕਹਿੰਦੇ, ਜਦੋਂ ਤੁਸੀਂ ਲੈਣੇ ਸੀ ਉਦੋਂ ਵੀ ਸਿੱਖਿਆ ਦੇਣੀ ਸੀ, ਉਦੋਂ ਤਾਂ ਤੁਸੀਂ ਕਹਿੰਦੇ ਸੀ ਕਿ ਮੈਨੂੰ ਚਾਹੀਦੇ ਆ, ਮੈਂ ਦੇ ਦਿੱਤੇ, ਪਰ ਹੁਣ ਮੋੜਨ ਲੱਗਿਆ ਤੂੰ ਕਹਿੰਦਾ ਹੈ ਕਿ ਨਿਰਲੇਪ ਹੋ ਜਾ, ਤੂੰ ਇੰਜ ਨਾ ਕਰ, ਪੈਸੇ ਮੇਰੇ ਮੋੜ ਦੇ। ਭਾਈ ਲਾਹੌਰਾ ਸਿੰਘ ਕਹਿੰਦਾ, ਹੋਣਗੇ ਤਾਂ ਦੇਵਾਂਗਾ, ਐਵੇਂ ਤੂੰ ਮਾਇਆ ਦੇ ਖਹਿੜੇ ਪਿਆ ਹੈ, ਭਜਨ ਕਰਿਆ ਕਰ। ਸਾਧ ਸੰਗਤ ਜੀ, ਇਸ ਤਰ੍ਹਾਂ ਕਹਿ ਕੇ ਉਹ ਭਾਈ ਮਦਨ ਸਿੰਘ ਜੀ ਨੂੰ ਟਾਲ ਛੱਡਦਾ ਸੀ ਤੇ ਘਰ ਵਾਲੀ ਫਿਰ ਤੰਗ ਕਰਨਾ ਤੇ ਭਾਈ ਮਦਨ ਸਿੰਘ ਜੀ ਨੇ ਫਿਰ ਭਾਈ ਲਾਹੌਰਾ ਸਿੰਘ ਜੀ ਦੇ ਘਰ ਦੂਜੇ ਤੀਜੇ ਦਿਨ ਜਾਣਾ, ਫਿਰ ਪੈਸੇ ਮੰਗਣੇ ਤੇ ਫਿਰ ਉਹਨੇ ਟਾਲ ਛੱਡਣਾ। ਸਾਧ ਸੰਗਤ ਜੀ, ਕਈ ਚਿਰ ਇੰਜ ਹੀ ਲੰਘ ਗਏ। ਇੱਕ ਦਿਨ ਬੜੇ ਗੁੱਸੇ ਦੇ ਵਿੱਚ ਰਹਿਰਾਸ ਸਮਾਂ ਲੰਘ ਗਿਆ ਤੇ ਆਨੰਦਗੜ੍ਹ ਕਿਲ੍ਹੇ ਦੇ ਬਿਲਕੁਲ ਥੱਲੇ ਭਾਈ ਲਾਹੌਰਾ ਸਿੰਘ ਜੀ ਦਾ ਘਰ ਸੀ ਤੇ ਭਾਈ ਮਦਨ ਸਿੰਘ ਰਹਿਰਾਸ ਤੋਂ ਬਾਅਦ ਟਿਕੀ ਰਾਤ ਸੀ, ਖੁੰਝਿਆ ਹੋਇਆ ਵੇਲਾ ਸੀ। ਫਿਰ ਉਸ ਕੋਲ ਪੈਸੇ ਮੰਗਣ ਗਿਆ ਤੇ ਕਹਿੰਦਾ, ਮੇਰੀ ਮਾਇਆ ਦੇ ਦੇ, ਮੈਂ ਬੜਾ ਤੰਗ ਹਾਂ। ਉਸਨੇ ਕਿਹਾ ਕਿ ਜਦੋਂ ਹੋਣਗੇ ਫਿਰ ਲੈ ਲਵੀਂ, ਪਰ ਹੁਣ ਮੇਰੇ ਪੈਸੇ ਮੋੜ ਦੇ। ਤੇ ਭਾਈ ਲਾਹੌਰਾ ਸਿੰਘ ਫਿਰ ਕਹਿੰਦਾ ਕਿ ਤੂੰ ਮਾਇਆ ਦੇ ਵਿੱਚ ਹੀ ਐਵੇਂ ਫਸ ਗਿਆ ਹੈ, ਤੈਨੂੰ ਹੋਰ ਕੁਝ ਸੁੱਝਦਾ ਹੀ ਨਹੀਂ, ਕੀ ਕਰਨੀ ਹੈ ਤੂੰ ਮਾਇਆ, ਪਰਲੋਕ ਤੇ ਨਾਲ ਲੈ ਕੇ ਜਾਣੀ ਹੈ। ਸਾਧ ਸੰਗਤ, ਅੱਗੋਂ ਫਿਰ ਸਿੱਖਿਆ ਦੇਣ ਲੱਗ ਗਿਆ ਤੇ ਭਾਈ ਮਦਨ ਸਿੰਘ ਕਹਿੰਦਾ, ਤੂੰ ਗੁਰੂ ਦਾ ਸਿੱਖ ਹੈ, ਵੇਖ ਲੈ ਤੂੰ ਮੇਰੇ ਨਾਲ ਕੀ ਕਰ ਰਿਹਾ ਹੈ, ਲੇਖਾ ਦੇਣਾ ਪਵੇਗਾ। ਇਹਨਾਂ ਦੋਹਾਂ ਦੀ ਗੱਲਬਾਤ ਧੰਨ ਗੁਰੂ ਗੋਬਿੰਦ ਸਿੰਘ ਜੀ ਸੁਣ ਰਹੇ ਸਨ। ਆਨੰਦਗੜ੍ਹ ਕਿਲ੍ਹੇ ਤੇ ਸਿਰੇ ਤੇ ਗੁਰੂ ਪਾਤਸ਼ਾਹ ਜੀ ਖੜ੍ਹੇ ਨੇ, ਹਵਾ ਬੜੀ ਚੱਲ ਰਹੀ ਹੈ, ਸੇਵਾਦਾਰ ਕੁਝ ਗੁਰੂ ਮਹਾਰਾਜ ਜੀ ਦੇ ਕੋਲ ਖੜ੍ਹੇ ਨੇ। ਸੋਦਰ ਸੋਹਿਲਾ ਬਾਬਾ ਜੀ ਪੜ੍ਹ ਹਟੇ ਨੇ। ਇਹਨਾਂ ਦੋਹਾਂ ਦੀ ਟਿਕੀ ਰਾਤ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਕੰਨਾਂ ਦੇ ਵਿੱਚ ਆਵਾਜ਼ ਪੈ ਰਹੀ ਹੈ ਤੇ ਹੁਣ ਸੁਣ ਰਹੇ ਨੇ। ਭਾਈ ਮਦਨ ਸਿੰਘ ਨੇ ਆਖਿਆ, ਲੇਖਾ ਦੇਣਾ ਪਊਗਾ। ਤੇ ਭਾਈ ਲਾਹੌਰਾ ਸਿੰਘ ਅੱਗੋਂ ਕਹਿੰਦਾ ਕਿ ਜਿਹਦਾ ਗੁਰੂ ਸਮਰੱਥ ਹੈ ਉਹਨੂੰ ਕੋਈ ਲੇਖਾ ਨਹੀਂ ਦੇਣਾ ਪੈਂਦਾ, ਸਾਡਾ ਕੀ ਲੇਖਾ ਹੈ।
ਫਿਰ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਫਿਰ ਉੱਥੋਂ ਬੋਲੇ। ਗੁਰੂ ਮਹਾਰਾਜ ਕਹਿੰਦੇ ਕਿ ਉਹ ਭਾਈ ਲੋਰਾ ਸਿੰਘ, ਪਾਪ ਦੇ ਵਿੱਚ ਗੁਰੂ ਨੂੰ ਸ਼ਾਮਲ ਨਾ ਬਣਾ, ਕੁਕਰਮ ਦੇ ਵਿੱਚ ਗੁਰੂ ਨੂੰ ਸ਼ਾਮਲ ਨਾ ਬਣਾ, ਅਸੀਂ ਨਹੀਂ ਉੱਥੇ ਤੇਰੀ ਰੱਖਿਆ ਕਰਾਂਗੇ ਜਦੋਂ ਤੂੰ ਪਾਪ ਕਰਮ ਕਰ ਰਿਹਾ ਹੈ। ਤਾਂ ਉਹ ਡਰ ਗਏ ਦੋਵੇਂ, ਭਾਈ ਮਦਨ ਸਿੰਘ ਤੇ ਭਾਈ ਲੋਰਾ ਸਿੰਘ ਨੱਠ ਗਏ। ਉਹਨੂੰ ਪੈਸਿਆਂ ਦੇ ਚੇਤੇ ਹੀ ਭੁੱਲ ਗਏ। ਜਦੋਂ ਗੁਰੂ ਸਾਹਿਬ ਨੇ ਆਵਾਜ਼ ਦਿੱਤੀ ਤੇ ਭਾਈ ਲੋਰਾ ਸਿੰਘ ਵੀ ਡਰ ਗਿਆ। ਸਵੇਰ ਚੜ੍ਹਨ ਤੋਂ ਪਹਿਲਾਂ ਪਹਿਲਾਂ 1000 ਰੁਪਇਆ ਲੈ ਕੇ ਮਦਨ ਸਿੰਘ ਦੇ ਘਰ ਪਹੁੰਚ ਗਿਆ। ਭਾਈ ਲੋਰਾ ਸਿੰਘ ਨੂੰ ਕਹਿੰਦਾ, ਆ ਲੈ ਪੈਸੇ, ਤੇ ਹੁਣ ਗੁਰੂ ਸਾਹਿਬ ਨੇ ਦਰਬਾਰ ਦੇ ਵਿੱਚ ਪੁੱਛਣਾ ਹੈ, ਉੱਥੇ ਮੈਨੂੰ ਕੋਈ ਸਜ਼ਾ ਨਾ ਮਿਲੇ, ਤੂੰ ਮੇਰੇ ਪੱਖ ਦੀ ਗੱਲ ਕਰ ਦਵੀਂ, ਨਹੀਂ ਤਾਂ ਪਤਾ ਨਹੀਂ ਗੁਰੂ ਜੀ ਕੀ ਸਜ਼ਾ ਦੇਣਗੇ। ਡਰ ਗਿਆ ਭਾਈ ਲੋਰਾ ਸਿੰਘ। ਮਹਾਰਾਜ ਜੀ ਫਿਰ ਦੋਹਾਂ ਨੂੰ ਬੁਲਾ ਲਿਆ ਸਤਿਗੁਰੂ ਜੀ ਦੇ ਦਰਬਾਰ ਅੰਦਰ। ਦੋਵੇਂ ਆਏ ਨੇ ਤੇ ਭਾਈ ਮਦਨ ਸਿੰਘ ਨੇ ਕਿਹਾ, ਮਹਾਰਾਜ, ਮੇਰੇ ਪੈਸੇ ਇਸ ਨੇ ਮੋੜ ਦਿੱਤੇ ਹਨ। ਸੱਚੇ ਪਾਤਸ਼ਾਹ, ਫਿਰ ਗੁਰੂ ਜੀ ਨੇ ਸੁੱਖ ਸਿੱਖਿਆ ਦੇਣ ਦੇ ਲਈ ਦੋਹਾਂ ਦੀ ਪ੍ਰਥਾ ਵਿਚਾਰ ਕੀਤਾ, ਦੋਹਾਂ ਨੂੰ ਸੰਬੋਧਨ ਕੀਤਾ। ਸਤਿਗੁਰ ਨੇ ਸਿੱਖਿਆ ਦਿੱਤੀ ਅਤੇ ਨਾਲ ਹੀ ਸਾਰੇ ਪੰਥ ਨੂੰ ਸਿੱਖਿਆ ਦਿੱਤੀ ਗੁਰੂ ਮਹਾਰਾਜ ਜੀ ਨੇ ਕਿ ਮੇਰਾ ਪੰਥ ਕਿਹੋ ਜਿਹਾ ਹੋਵੇ, ਮੇਰਾ ਸਿੰਘ ਕਿਹੋ ਜਿਹਾ ਹੋਵੇ। ਗੁਰੂ ਜੀ ਕਹਿੰਦੇ ਨੇ ਕਿ ਜਿਹੜਾ ਵਿਕਾਰਾਂ ਵਾਲੀ ਮੱਤ ਨੂੰ ਛੱਡ ਦੇਵੇ, ਮੇਰਾ ਸਿੱਖ। ਗੁਰੂ ਮਹਾਰਾਜ ਜੀ ਕਹਿੰਦੇ, ਸਿੱਖ ਹੋ ਕੇ ਕਿਸੇ ਤੋਂ ਕਰਜ਼ਾ ਨਾ ਲਓ। ਸਿੱਖ ਨੂੰ ਕਿਸੇ ਕੋਲੋਂ ਕਰਜ਼ਾ ਨਹੀਂ ਲੈਣਾ ਚਾਹੀਦਾ। ਜੇਕਰ ਮਜਬੂਰੀ ਖਾਤਰ ਲੈ ਵੀ ਲਵੇਗਾ ਤਾਂ ਫਿਰ ਪ੍ਰੇਮ ਧਾਰ ਕੇ ਵਾਪਸ ਜ਼ਰੂਰ ਕਰੇ। ਜਿੰਨਾ ਚਿਰ ਵਾਪਸ ਨਹੀਂ ਕਰਦਾ, ਓਨਾ ਚਿਰ ਖਾਣਾ ਪੀਣਾ ਹਰਾਮ ਸਮਝੇ ਕਿ ਮੈਂ ਕਿਸੇ ਤੋਂ ਪੈਸੇ ਲਏ ਹੋਏ ਹਨ ਤੇ ਮੈਂ ਉਹਦੇ ਪੈਸੇ ਵਾਪਸ ਕਰਨੇ ਹਨ। ਇਹ ਨਹੀਂ ਕਿ ਉਧਾਰ ਲੈ ਕੇ ਮੁੱਕਰ ਜਾਵੇ। ਗੁਰੂ ਮਹਾਰਾਜ ਜੀ ਇਹ ਵੀ ਗੱਲ ਕਹਿੰਦੇ ਨੇ ਕਿ ਗੁਰਸਿੱਖ ਕਰਜ਼ਾ ਕਰਕੇ ਨਾ ਦੇਵੇ, ਜੇ ਦੇਵੇ ਤਾਂ ਉਹ ਕਿਸੇ ਦੀ ਮਦਦ ਕਰਨ ਵਾਸਤੇ ਦੇਵੇ, ਲੈਣ ਦੀ ਇੱਛਾ ਹੀ ਨਾ ਕਰੇ, ਤਾਂ ਫਿਰ ਉਸ ਸਿੱਖ ਨੂੰ ਫਲ ਮਿਲੂਗਾ। ਜੇ ਲੈਣ ਦੀ ਇੱਛਾ ਕਰ ਦਿੰਦਾ ਹੈ, ਫਿਰ ਇਹ ਕਰਜ਼ ਹੁੰਦਾ ਹੈ ਤੇ ਜਿਹਨੇ ਲਿਆ ਹੈ ਉਹਨੂੰ ਭਾਵ ਦੇ ਨਾਲ ਮੋੜਨਾ ਚਾਹੀਦਾ ਹੈ, ਤੇ ਜੇ ਨਹੀਂ ਮੋੜਦਾ ਤੇ ਫਿਰ ਉਹਨੂੰ ਲੇਖਾ ਚੁਕਾਉਣ ਵਾਸਤੇ ਜਨਮ ਲੈਣਾ ਪਊਗਾ। ਸਤਿਗੁਰ ਕਹਿੰਦੇ ਨੇ ਕਿ ਝੂਠੀ ਗੱਲ ਆਪਣੇ ਕੰਨਾਂ ਨਾਲ ਨਾ ਸੁਣੇ ਤੇ ਨਾ ਹੀ ਮੁਖ ਤੋਂ ਕਹੇ, ਇਹ ਗੁਰਸਿੱਖ ਨੂੰ ਨਹੀਂ ਚਾਹੀਦਾ। ਤੇ ਸਾਧ ਸੰਗਤ, ਹੁਣ ਆਉਂਦੇ ਹਾਂ ਵਿਸ਼ੇ ਤੇ। ਜਿਸ ਚੀਜ਼ ਨੂੰ ਪ੍ਰਾਪਤ ਕਰਨ ਦੀ ਤੁਸੀਂ ਜੁਗਤੀ ਮੰਗ ਰਹੇ ਹੋ, ਇਹ ਮਾਇਆ, ਇਹ ਲਕਸ਼ਮੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੀ ਦਾਸੀ ਹੈ। ਭਾਵ ਕਿ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕਰਨ ਦੇ ਨਾਲ ਸਾਡੀ ਧਨ ਪੱਖੋਂ ਗਰੀਬੀ ਤਾਂ ਪਾਤਸ਼ਾਹ ਦੂਰ ਕਰਦੇ ਹੀ ਹਨ, ਉਹ ਸਾਡੀ ਹਰ ਤਰ੍ਹਾਂ ਦੀ ਮੁਹਤਾਜੀ ਵੀ ਦੂਰ ਕਰਦੇ ਨੇ। ਇਹ ਮੰਗਣ ਵਾਲੇ ਹੱਥਾਂ ਨੂੰ ਵੀ ਵੰਡਣ ਵਾਲਾ ਬਣਾ ਦਿੰਦੇ ਨੇ।
ਤਾਂ ਪਾਤਸ਼ਾਹ ਜੀ ਦੀ ਦੱਸੀ ਹੋਈ ਜੁਗਤੀ ਅਨੁਸਾਰ ਕੋਸ਼ਿਸ਼ ਕਰੀਏ ਕਿ ਸਾਲ ਦੇ ਵਿੱਚ ਇੱਕ ਵਾਰ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾ ਕੇ ਆਈਏ, ਦਰਸ਼ਨ ਕਰਕੇ ਆਈਏ, ਸੇਵਾ ਕਰਕੇ ਆਈਏ। ਆਪਾਂ ਰਹਿੰਦੇ ਤਾਂ ਪੰਜਾਬ ਦੇ ਵਿੱਚ ਹੀ ਹਾਂ, ਕਿੰਨਾ ਕੁ ਦੂਰ ਹੈ? ਕਿਸੇ ਨੂੰ 2 ਘੰਟੇ ਦਾ ਰਸਤਾ ਹੋਵੇਗਾ, ਕਿਸੇ ਨੂੰ 4 ਘੰਟੇ ਦਾ, ਕਿਸੇ ਨੂੰ 1 ਘੰਟੇ ਦਾ, ਕਿਸੇ ਨੂੰ ਵੱਧ ਤੋਂ ਵੱਧ 6 ਘੰਟੇ ਦਾ। ਜੇਕਰ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹੋਇਆਂ ਵੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਦੇ ਲਈ ਨਹੀਂ ਜਾਂਦੇ, ਗੁਰੂ ਘਰ ਜਾ ਕੇ ਸੇਵਾ ਨਹੀਂ ਕਰਦੇ, ਤਾਂ ਫਿਰ ਸਾਡੇ ਤੋਂ ਮਾੜੇ ਕਰਮ ਕਿਸ ਦੇ ਹੋਣਗੇ? ਸਾਧ ਸੰਗਤ ਜੀ, ਸਮਾਂ ਕੱਢ ਕੇ ਕੋਸ਼ਿਸ਼ ਕਰਿਓ ਕਿ ਗੁਰੂ ਰਾਮਦਾਸ ਜੀ ਦੇ ਘਰ ਜਾਈਏ, ਜਾ ਕੇ ਦਰਸ਼ਨ ਕਰੀਏ। ਜੇ ਬਹੁਤੀ ਵਾਰ ਨਹੀਂ ਜਾ ਸਕਦੇ ਤਾਂ ਘੱਟੋ ਘੱਟ ਸਾਲ ਦੇ ਵਿੱਚ ਇੱਕ ਵਾਰ ਤਾਂ ਜਾਣਾ ਹੀ ਚਾਹੀਦਾ ਹੈ। ਤਾਂ ਦੇਖਣਾ ਗੁਰੂ ਰਾਮਦਾਸ ਪਾਤਸ਼ਾਹ ਜੀ ਹਰ ਤਰ੍ਹਾਂ ਦੀ ਮੁਹਤਾਜੀ ਦੂਰ ਕਰ ਦੇਣਗੇ ਤੇ ਘਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਜੋ ਗੁਰੂ ਰਾਮਦਾਸ ਜੀ ਦਾ ਸਿਮਰਨ ਕਰਦੇ ਨੇ, ਗੁਰੂ ਰਾਮਦਾਸ ਜੀ ਦੇ ਨਾਮ ਦਾ ਜਾਪ ਕਰਦੇ ਨੇ, ਉਹਨਾਂ ਦੀ ਵੀ ਹਰ ਤਰ੍ਹਾਂ ਦੀ ਮੁਹਤਾਜੀ ਦੂਰ ਹੋ ਜਾਂਦੀ ਹੈ। ਉਹਨਾਂ ਦਾ ਮਨ ਸ਼ੁੱਧ ਨਿਰਮਲ ਹੁੰਦਾ ਹੈ, ਮਨ ਦੇ ਵਿੱਚ ਨਿਮਰਤਾ, ਸ਼ਾਂਤੀ ਦਾ ਵਾਸ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।